ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਫਰੀਦਕੋਟ ਵਾਲਿਓ, ਇਹ ਜ਼ਰੂਰੀ ਬੇਨਤੀ ਸਿਰਫ ਤੁਹਾਡੇ ਲਈ ਹੈ ਕਿ ਇਸ ਵਾਰ ਤੁਸੀਂ ਕਿਤੇ ਗਦਾਰੀ ਵਾਲਾ ਟੈਗ ਨਾ ਲਵਾ ਬੈਠੋ, ਕਿਤੇ ਤੁਹਾਡੇ ਬੱਚਿਆਂ ਨੂੰ ਸਾਰੀ ਉਮਰ ਲਾਹਨਤਾਂ ਹੀ ਪਈ ਜਾਣ ਕਿ ਤੁਸੀਂ ਸਿੱਖ ਕੌਮ ਦਾ ਸਾਥ ਨਹੀਂ ਦਿੱਤਾ ਹੈਗਾ। ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਹਲਕੇ ਤੋਂ ਇੱਕ ਪਾਸੇ ਤਾਂ ਸਾਰੇ ਨਚਾਰ ਖੜੇ ਹੋਏ ਆ, ਇੱਕ ਪਾਸੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਖੜੇ ਹੋਏ ਨੇ, ਹੈਨਾ? ਉਹ ਤੁਹਾਨੂੰ ਪਤਾ ਹੀ ਹੈ ਕਿ ਕਿੰਨਾਂ ਦੇ ਵਾਰਸ ਨੇ। ਉਹ ਉਹਨਾਂ ਦੇ ਵਾਰਸ ਨੇ ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਬਦਲਾ ਲੈ ਕੇ ਉੱਪਰ ਰੱਖਿਆ ਸੀਗਾ। ਜੇ ਉਸ ਟਾਈਮ ਭਾਈ ਸਾਹਿਬ ਬਦਲਾ ਨਾ ਲੈਂਦੇ ਤਾਂ ਅੱਜ ਆਪਣੇ ਤੋਂ ਕੋਈ ਸਾਰੀ ਦੁਨੀਆ ਡਰਦੀ ਨਹੀਂ ਸੀਗੀ, ਤੇ ਜਿਹੜੀ ਹੁਣ ਸਿੱਖ ਨਾਮ ਤੋਂ ਸਾਰੀ ਦੁਨੀਆ ਥਰ-ਥਰ ਕੰਬਦੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਤਾਂ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਸਾਹਿਬ ਨੂੰ ਵੋਟਾਂ ਪਾਓ ਅਤੇ ਵੱਡੀ ਜਿੱਤ ਹਾਸਲ ਕਰਵਾਓ, ਸੰਸਦ ਦੇ ਵਿੱਚ ਭੇਜੋ, ਤਾਂ ਕਿ ਇਹ ਪੰਜਾਬ ਦੇ ਮੁੱਦੇ ਹਿੱਕ ਤਾਣ ਕੇ ਚੱਕ ਸਕਣ। ਹੋਰ ਤਾਂ ਕੋਈ ਮੁੱਦੇ, ਕੋਈ ਵੀ ਲੀਡਰ ਹੈ ਪੰਜਾਬ ਦਾ, ਕੋਈ ਮੁੱਦਾ ਨਹੀਂ ਚੱਕਦਾ ਹੈਗਾ, ਹਨਾ? ਆਪਾਂ ਚੱਲ ਅੰਦਰੋਂ ਅੰਦਰੀ ਤਾਂ ਸਪੋਰਟ ਜਿਹੜੀ ਮਰਜ਼ੀ ਪਾਰਟੀ ਦੀ ਕਰਦੇ ਆ, ਉਹ ਤਾਂ ਨਿੱਜੀ ਗੱਲਾਂ ਰਹਿ ਗਈਆਂ, ਪਰ ਜਿੱਥੇ ਹੁਣ ਆਪਣੇ ਸਿੱਖ ਕੌਮ ਦੇ ਵਾਰਸ ਖੜੇ ਹੋਏ ਆ, ਉਹਨਾਂ ਦੀ ਸਪੋਰਟ ਕਰਨਾ ਆਪਣਾ ਇੱਕ ਹੱਕ ਬਣਦਾ, ਆਪਣਾ ਸਿੱਖ ਹੋਣ ਦੇ ਨਾਮ ਤੇ। ਪਾਰਟੀ ਅਲੱਗਬਾਜੀ ਰਹਿ ਗਈ ਤਾਂ ਇਹ ਆਪਣੀ ਇੱਕ ਅਲੱਗ ਗੱਲ ਰਹਿ ਗਈ ਸਿੱਖ ਕੌਮ ਵਾਲੀ। ਤਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਓ ਅਤੇ ਉਹਨਾਂ ਦੀ ਸਪੋਰਟ ਕਰੋ। ਸੋਸ਼ਲ ਮੀਡੀਆ ਤੇ ਨਾ ਇੰਨੀ ਕੁ ਲਹਿਰ ਉਠਾ ਦਿਓ ਕਿ ਚਾਰੇ ਪਾਸੇ ਜਿਹੜੀ ਵੀ ਵੀਡੀਓ ਦੇਖਿਆ ਕਰੀਏ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੀ ਹੋਇਆ ਕਰੇ, ਫੋਟੋ ਹੋਇਆ ਕਰੇ, ਵੀਡੀਓ ਹੋਇਆ ਕਰੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਸਾਹਿਬ ਘਰੋਂ ਠੀਕ ਠਾਕ ਹੀ ਨੇ। ਤੁਸੀਂ ਵੱਧ ਤੋਂ ਵੱਧ ਪੋਸਟਰਾਂ ਤੇ ਖਰਚਾ ਨਾ ਕਰਵਾਇਓ, ਨਾਰਮਲੀ ਰੱਖਿਓ ਤੇ ਸੋਸ਼ਲ ਮੀਡੀਆ ਤੇ ਇੰਨੀ ਲਹਿਰ ਉਠਾ ਦਿਓ, ਤੁਸੀਂ ਘਰ ਘਰ ਪਹੁੰਚਾ ਦਿਓ ਵੀ ਸਰਬਜੀਤ ਸਿੰਘ ਖਾਲਸਾ ਜੀ ਕੌਣ ਨੇ। ਤੇ ਦੂਜੀ ਗੱਲ, ਤੁਹਾਨੂੰ ਉਹਨਾਂ ਦੇ ਚੋਣ ਨਿਸ਼ਾਨ ਦਾ ਤਾਂ ਪਤਾ ਲੱਗ ਹੀ ਗਿਆ, ਚੋਣ ਨਿਸ਼ਾਨ ਹੈ ਗੰਨਾ। ਬਸ 1 ਤਰੀਕ ਨੂੰ ਵੋਟਾਂ ਪਾ ਕੇ ਤੇ 4 ਤਰੀਕ ਨੂੰ ਮਿੱਠਾ ਖਵਾ ਦਿਓ ਭਾਈ ਸਾਹਿਬ ਨੂੰ ਤੇ ਜਿਤਿਆ ਕੇ ਭਾਈ ਸਾਹਿਬ ਦਾ ਐਤਕੀ ਮਿੱਠਾ ਮੂੰਹ ਤੁਸੀਂ ਗੰਨੇ ਨਾਲ ਹੀ ਕਰਵਾਉਣਾ ਹੈ, ਤਾਂ ਗੰਨੇ ਨਾਲ ਕਰਵਾ ਦਿਓ ਤਾਂ ਕਿ ਉਹ ਸੰਸਦ ਦੇ ਵਿੱਚ ਹਿੱਕ ਤਾਣ ਕੇ ਪੰਜਾਬ ਦੇ ਮੁੱਦੇ ਚੱਕ ਸਕਣ। ਤੇ ਦੂਜੀ ਗੱਲ, ਜਿਹੜੇ ਕਹਿੰਦੇ ਸੀਗੇ ਕਿ ਨੌਜਵਾਨਾਂ ਦੇ ਲਈ ਆ ਸੋਸ਼ਲ ਮੀਡੀਆ ਇੱਕ ਹਾਨੀਕਾਰਕ ਹੈ, ਪਰ ਜਿਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਸਾਰਾ ਕੁਝ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹੋ ਗਿਆ, ਇਹ ਓਨਾ ਕੁ ਫਾਇਦਾ ਵੀ ਦੇਊਗਾ ਹੁਣ ਆਪਾਂ ਨੂੰ। ਜਿੰਨੀ ਤੁਸੀਂ ਲਹਿਰ ਸੋਸ਼ਲ ਮੀਡੀਆ ਤੇ ਉਠਾਓਗੇ, ਓਨੀ ਆਵਾਜ਼ ਅਤੇ ਹਵਾ ਬਣੂਗੀ ਭਾਈ ਸਰਬਜੀਤ ਸਿੰਘ ਖਾਲਸਾ ਦੀ। ਚਾਰੇ ਪਾਸੇ ਫੋਟੋਆਂ ਅਤੇ ਵੀਡੀਓ ਵਾਇਰਲ ਕਰ ਦਿਓ। ਜਿਹੜੀ ਵੀ ਤੁਹਾਨੂੰ ਵੀਡੀਓ ਮਿਲਦੀ ਹੈ ਭਾਈ ਸਾਹਿਬ ਦੀ, ਚੱਕ ਕੇ ਸ਼ੇਅਰ ਮਾਰੋ ਤਾਂ ਕਿ ਚਾਰੇ ਪਾਸੇ ਪਤਾ ਲੱਗ ਜੇ ਕਿ ਭਾਈ ਸਾਹਿਬ ਖੜੇ ਨੇ ਤੇ ਜਿੱਤਣਗੇ, ਹੌਸਲੇ ਬੁਲੰਦ ਨੇ। ਤਾਂ ਆਪਣੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਹੀ ਭਾਈ ਸਾਹਿਬ ਦੀ ਫੁੱਲ ਸਪੋਰਟ ਕਰਦੇ ਆ ਤੇ ਕਰਦੇ ਰਹਾਂਗੇ ਇੱਕ ਸਿੱਖ ਹੋਣ ਦੇ ਨਾਮ ਤੇ। ਤਾਂ ਨੌਜਵਾਨ ਮੈਂ ਕੱਲ ਵੀ ਦੇਖੇ ਸੀਗੇ, ਇਹਨਾਂ ਦੀ ਮੋਟਰਸਾਈਕਲ ਰੈਲੀ ਦੇ ਵਿੱਚ ਬਹੁਤ ਜ਼ਿਆਦਾ ਜੁੜ ਰਹੇ ਨੇ ਤੇ ਹੁੰਮ ਹੁਮਾ ਕੇ ਆਪ ਮੁਹਾਰੀ ਪਹੁੰਚ ਰਹੇ ਨੇ।
ਤਾਂ ਤੁਸੀਂ ਵੀ ਉਹ ਜਿਹੜੇ ਉਹ ਰਹਿੰਦੇ ਆ ਘਰਾਂ ਦੇ ਵਿੱਚ, ਉਹ ਵੀ ਘਰਾਂ ਦੇ ਵਿੱਚ ਨਾ ਰਹੋ, ਹੁਣ ਵੱਧ ਤੋਂ ਵੱਧ ਭਾਈ ਸਾਹਿਬ ਦਾ ਸਾਥ ਦਿਓ ਅਤੇ ਭਾਈ ਸਾਹਿਬ ਨੂੰ ਜਿਤਿਆਓ। ਭਾਈ ਸਰਬਜੀਤ ਸਿੰਘ ਖ਼ਾਲਸਾ ਜੀ ਇੱਕ ਸ਼ਹੀਦ ਪਰਿਵਾਰ ਚੋਂ ਨੇ, ਜੇ ਉਹ ਜਿੱਤਣਗੇ ਤਾਂ ਸਿੱਖ ਕੌਮ ਦੀ ਸੰਸਦ ਦੇ ਵਿੱਚ ਵੀ ਗੱਲ ਕਰਨਗੇ, ਹਨਾ, ਤਾਂ ਉਂਝ ਵੀ ਸਿੱਖੀ ਦਾ ਫੁੱਲ ਜੱਚ ਕੇ ਪ੍ਰਚਾਰ ਕਰਿਆ ਕਰਨਗੇ। ਤਾਂ ਆਪਾਂ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਜਿਤਾਉਣਾ ਹੀ ਜਿਤਾਉਣਾ। ਇਸ ਵਾਰ ਆਪਾਂ ਫਰੀਦਕੋਟ ਵਾਲਿਓ ਮੱਥੇ ਤੇ ਕਲੰਕ ਨਹੀਂ ਲਵਾਉਣਾ ਕਿ ਫਰੀਦਕੋਟ ਵਾਲੇ ਨੇ ਸਿੱਖੀ ਦਾ ਸਾਥ ਨਹੀਂ ਦਿੱਤਾ ਹੈਗਾ। ਖਡੂਰ ਸਾਹਿਬ ਵੱਲ ਨੂੰ ਦੇਖ ਲਓ, ਹੁਣ ਤੱਕ ਨਾ ਲਾਹਨਤਾਂ ਪਈ ਜਾਂਦੀਆਂ, ਇਸ ਵਾਰ ਸ਼ਾਇਦ ਉਹ ਲਾਹਨਤਾਂ ਤੋਂ ਬਚ ਜਾਣ। ਤਾਂ ਉੱਥੇ ਵੀ ਭਾਈ ਸਾਹਿਬ ਨੂੰ ਜਿਤਿਆਓ, ਇੱਥੇ ਵੀ ਭਾਈ ਸਾਹਿਬ ਨੂੰ ਜਿਤਿਆਉਣਾ ਹੀ ਜਿਤਿਆਉਣਾ, ਆਪਾਂ ਲਾਹਨਤਾਂ ਨਹੀਂ ਖੱਟਣੀਆਂ। ਭਰਾ ਬਣ ਕੇ ਆਪਣੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਕੱਲੇ ਇਕੱਲੇ ਘਰ 'ਚ ਆਪਣੀ ਵੀਡੀਓ ਵਗ ਜੇ, ਤੇ ਪੇਜ ਨੂੰ ਕਰ ਲਓ ਆਪਣੇ ਨੂੰ ਫੋਲੋ। ਧੰਨਵਾਦ ਜੀ।